Jagbani Punjab Kesari ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਬਜਟ ਪੇਸ਼ ਕੀਤਾ ਗਿਆ ਹੈ ਸਾਲ 2025 ਅਤੇ 26 ਦੇ ਲਈ। ਬਜਟ ਦੇ ਵਿੱਚ ਕਾਫੀ ਕੁਝ ਨਵਾਂ ਦੇਖਣ ਨੂੰ ਮਿਲਿਆ ਵਾ, ਜਿਸ ਦੇ ਵਿੱਚ ਕਿ ਜੇਕਰ ਗੱਲ ਕਰੀਏ cab drivers, online food delivery ਜੋ ਰਾਈਡਰਸ ਹੁੰਦੇ ਨੇ, ਡਰਾਈਵਰਸ ਹੁੰਦੇ ਨੇ, ਇਸ ਦੇ ਨਾਲ ਨਾਲ ਜੋ Blinkit, Swiggy, Zomato ਇਹ ਰਾਈਡਰਸ ਹੈ, ਇਹਨਾਂ ਦੇ ਲਈ ਕੁਝ ਖਾਸ ਦੇਖਣ ਨੂੰ ਮਿਲਿਆ ਵਾ ਇਸ ਵਾਰ। ਸੋ ਦੱਸ ਦਈਏ ਕਿ ਜਿਹੜੇ ਸਰਕਾਰ ਦੇ ਵੱਲੋਂ ਬਜਟ ਪੇਸ਼ ਕੀਤਾ ਗਿਆ ਵਾ, ਬਜਟ ਦੇ ਵਿੱਚ ਲਗਭਗ 1 ਕਰੋੜ ਅਜਿਹੇ ਕਾਮੇ ਹੈ, ਉਹਨਾਂ ਨੂੰ ਇੱਕ ਖਾਸ ਸਹੂਲਤ ਦੇਣ ਦੀ ਗੱਲ ਕੀਤੀ ਗਈ ਹੈ, ਕਿਉਂਕਿ ਉਹਨਾਂ ਦੀ ਸੇਫਟੀ ਦੇ ਲਈ, ਸਿਕਿਉਰਿਟੀ ਦੇ ਲਈ ਉਹਨਾਂ ਨੂੰ ਜੋ ਕਿ ਈ ਸ਼ਰਮ ਕਾਰਡ ਦੇ ਨਾਲ ਜੋੜਿਆ ਜਾਵੇਗਾ। ਆਨਲਾਈਨ ਅਦਾਰੇ ਤੇ ਜਿੰਨੇ ਵੀ ਕੰਮ ਕਰਨ ਵਾਲੇ, ਚਾਹੇ ਉਹ ਫ੍ਰੀਲਾਂਸਰ ਹੋਣ, ਚਾਹੇ ਡਿਲੀਵਰੀ ਬॉयਜ਼ ਹੋਣ, ਚਾਹੇ ਕੈਬ ਡਰਾਈਵਰਸ ਹੋਣ, ਕਿਉਂਕਿ ਨੌਕਰੀਆਂ ਇਹਨਾਂ ਦੀਆਂ ਜੋ ਕਿ ਟੈਂਪਰੇਰੀ ਹੁੰਦੀਆਂ ਨੇ ਔਰ ਇਹਨਾਂ ਨੂੰ ਸਹੂਲਤਾਂ ਦੇਣ ਦੇ ਲਈ ਸਰਕਾਰ ਦੇ ਵੱਲੋਂ ਪਹਿਲ ਕਦਮੀ ਕੀਤੀ ਗਈ ਹੈ। ਦੱਸੀਏ ਕਿ ਜੋ ਈ ਸ਼ਰਮ ਕਾਰਡ ਬਣਾਏ ਜਾਣਗੇ ਤੇ ਇਸ ਦੇ ਨਾਲ ਨਾਲ ਜੋ ਕਿ ਪ੍ਰਧਾਨ ਮੰਤਰੀ ਆਰੋਗਯ ਯੋਜਨਾ ਦੇ ਵਿੱਚ ਵੀ ਇਹਨਾਂ ਨੂੰ ਲਿੱਤਾ ਜਾਵੇਗਾ। ਗੱਲਬਾਤ ਕਰਦੇ ਹਾਂ ਕੈਬ ਡਰਾਈਵਰਸ ਦੇ ਨਾਲ, ਇਸ ਦੇ ਨਾਲ ਹੀ Blinkit ਦੇ ਜੋ ਕੁਝ ਰਾਈਡਰਸ ਨੇ ਇਸ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਸ ਬਾਰੇ ਜ਼ਰੂਰ ਜਾਣਦੇ ਹਾਂ ਕਿ ਇਹ ਚੀਜ਼ ਸਹੀ ਹੈ ਜਾਂ ਫਿਰ ਗਲਤ ਹੈ। ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਜੋ Blinkit ਡਰਾਈਵਰਸ ਨੇ ਕੰਮ ਕਰਦੇ ਨੇ, ਲਗਭਗ 1 ਕਰੋੜ ਅਜਿਹੇ ਰਾਈਡਰਸ ਨੇ ਔਰ ਅਜਿਹੇ ਕਾਮੇ ਨੇ ਜੋ ਕਿ ਟੈਂਪਰੇਰੀ ਤੌਰ ਤੇ ਨੌਕਰੀ ਕਰਦੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੇ ਲਈ ਇਹ ਚੀਜ਼ ਕਿਵੇਂ ਦੀ ਲੱਗਦੀ ਹੈ, ਕਿਵੇਂ ਉਹਨਾਂ ਨੂੰ ਹੁੰਦੀ ਹੈ। ਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਸੋ ਬਿਲਕੁਲ ਕੁਝ ਰਾਈਡਰਸ ਨੇ ਜੋ ਕਿ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ, ਕੁਝ ਰਾਈਡਰਸ ਨਵੇਂ ਨੇ। ਜ਼ਿਆਦਾਤਰ ਜੋ ਰਾਈਡਰਸ ਹੈ ਟੈਂਪਰੇਰੀ ਤੌਰ ਤੇ ਇਹ ਕੰਮ ਕਰਦੇ ਨੇ, ਯਾਨੀ ਕਿ ਦਿਨ ਦੇ ਵਿੱਚ ਕੁਝ ਸਮਾਂ ਕੱਢ ਕੇ ਆਪਣੇ ਲਈ ਕੰਮ ਕਰਦੇ ਨੇ। ਸੋ ਗੱਲਬਾਤ ਕਰਦੇ ਹਾਂ। ਜੀ ਵੀਰੇ, ਅੱਜ ਨਾ ਇੱਕ ਐਲਾਨ ਕੀਤਾ ਗਿਆ ਵੈ ਕੇਂਦਰ ਸਰਕਾਰ ਦੇ ਵੱਲੋਂ ਬਜਟ ਦੇ ਵਿੱਚ ਕਿ ਜਿੰਨੇ ਵੀ ਰਾਈਡਰਸ ਨੇ, ਜਿਵੇਂ ਚਾਹੇ ਉਹ Zomato ਹੋਣ, Swiggy ਹੋਵੇ, Blinkit ਹੋਵੇ, ਕੈਬ ਡਰਾਈਵਰਸ ਨੇ, ਸਭ ਦੇ ਲਈ ਐਲਾਨ ਕੀਤਾ ਗਿਆ ਹੈ ਕਿ ਉਹਨਾਂ ਦੇ ਈ ਸ਼ਰਮ ਕਾਰਡ ਬਣਾਏ ਜਾਣਗੇ ਤੇ ਪ੍ਰਧਾਨ ਮੰਤਰੀ ਆਰੋਗਯ ਯੋਜਨਾ ਦੇ ਨਾਲ ਉਹਨਾਂ ਨੂੰ ਜੋੜਿਆ ਜਾਵੇਗਾ। ਕਿਵੇਂ ਦਾ ਲੱਗਿਆ ਇਹ ਫੈਸਲਾ?
ਨਹੀਂ, ਅੱਛਾ ਫੈਸਲਾ ਹੈ, ਵਧੀਆ। ਸਾਨੂੰ ਫੈਸਿਲਿਟੀ ਮਿਲੇਗੀ ਤਾਂ ਗੁੱਡ ਹੈ।
ਜੀ, ਜਿਵੇਂ ਕਿ ਇਹ ਇੱਕ ਤਰ੍ਹਾਂ ਦੀ ਟੈਂਪਰੇਰੀ ਜੋਬ ਹੈ, ਇਸ ਵਿੱਚ ਪਰਮਾਨੈਂਟ ਨਹੀਂ ਹੁੰਦੇ, ਸਹੂਲਤਾਂ ਤੁਹਾਨੂੰ ਕੋਈ ਬਹੁਤੀਆਂ ਨਹੀਂ ਮਿਲਦੀਆਂ, ਕਮਿਸ਼ਨ ਬੇਸਡ ਜੋਬ ਕਹਿ ਸਕਦੇ ਹਾਂ। ਇਸ ਵਿੱਚ ਜਦੋਂ ਸਰਕਾਰ ਧਿਆਨ ਦਿੰਦੀ ਹੈ, ਕਿਵੇਂ ਲੱਗ ਰਿਹਾ ਹੈ?
ਨਹੀਂ, ਸਾਨੂੰ ਅੱਛਾ ਲੱਗ ਰਿਹਾ ਇਹਦੇ ਬਾਰੇ ਕਿ ਜੇ ਵੀ ਗੌਰਮੈਂਟ ਨੇ ਵੀ ਸਾਡੇ ਬਾਰੇ ਕੁਝ ਸੋਚਿਆ ਤਾਂ ਸਾਨੂੰ ਵਧੀਆ ਲੱਗ ਰਿਹਾ। ਜੇ ਕੋਈ ਸਾਨੂੰ ਅੱਗੋਂ ਵੀ ਕੋਈ ਵੀ ਇਸ ਤੋਂ ਵੀ ਬੈਟਰ ਫੈਸਿਲਿਟੀ ਮਿਲੇਗੀ ਤਾਂ ਅਸੀਂ ਵੀ ਤਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਗੌਰਮੈਂਟ ਦਾ ਜੀ।
ਸੋ ਬਿਲਕੁਲ ਜਿਵੇਂ ਕਿ ਜੋ ਇਹ ਬਜਟ ਹੈ, ਇਸ ਦੇ ਵਿੱਚ ਨਵੀਂ ਚੀਜ਼ ਇਹ ਹੈ ਕਿ ਪਹਿਲੀ ਵਾਰੀ ਅਜਿਹੇ ਕਾਮਿਆਂ ਬਾਰੇ ਸੋਚਿਆ ਗਿਆ ਹੈ ਜਿਹੜੇ ਕਿ ਟੈਂਪਰੇਰੀ ਵਰਕਰਸ ਹੈ। ਤੁਹਾਨੂੰ ਕਿੰਨਾ ਸਮਾਂ ਹੋ ਗਿਆ ਕੰਮ ਕਰਦੇ?
ਮੈਨੂੰ 4 ਮਹੀਨੇ ਹੋ ਗਏ ਸਰ ਇਹਦੇ ਵਿੱਚ ਕੰਮ ਦੇ ਵਿੱਚ ਜੀ। ਪਹਿਲਾਂ ਮੈਂ ਜੋਬ ਕਰਦਾ ਸੀਗਾ ਤੇ ਜੋਬ ਨਾਲੋਂ ਥੋੜ੍ਹਾ ਜਿਹਾ ਮੈਨੂੰ ਇਹ ਵਾਲਾ Blinkit ਅੱਛਾ ਹੈ, ਬੈਟਰ ਹੈ।
ਜੀ। ਇਸ ਦੇ ਵਿੱਚ ਕਿਵੇਂ ਬਚਤ ਹੁੰਦੀ ਹੈ, ਕਿਵੇਂ ਕੰਮ ਕਰਦੇ ਹੋ, ਥੋੜਾ ਸਮਝਾ ਸਕਦੇ ਹੋ?
ਇਹਦੇ ਵਿੱਚ ਸਰ ਇੱਦਾਂ ਜਿਵੇਂ ਵੀ ਅਸੀਂ ਡਿਲੀਵਰੀ ਕਸਟਮਰ ਦੇ ਘਰੇ ਕਰਨੀ ਹੈ ਤੇ ਉਹਦੇ ਵਿੱਚ ਕੰਪਨੀ ਸਾਨੂੰ ਅੱਛੇ ਪੈਸੇ ਦਿੰਦੀ ਹੈ ਵੀ ਪਰ ਆਰਡਰ ਦੇ ਮਗਰ, ਤੇ ਵੀ ਸਾਡੀ ਅੱਛੀ ਸੇਵਿੰਗ ਹੋ ਰਹੀ ਹੈ ਜੀ।
ਸੋ ਬਿਲਕੁਲ ਜੋ ਗੱਲਬਾਤ ਕੀਤੀ ਹੈ, ਇਹੀ ਕਹਿਣਾ ਹੈ ਕਿ ਚੰਗਾ ਉਪਰਾਲਾ ਹੈ ਸਰਕਾਰ ਦੇ ਵੱਲੋਂ। ਬਾਕੀ ਇੱਥੇ ਹੋਰ ਵੀ ਰਾਈਡਰਸ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਕਿ ਡਿਲੀਵਰੀ ਦਾ ਕੰਮ ਕੀਤਾ ਜਾਂਦਾ ਹੈ, ਜੋ ਫੂਡ ਡਿਲੀਵਰੀ ਹੋਵੇ ਚਾਹੇ ਵੱਖ-ਵੱਖ ਤਰ੍ਹਾਂ ਦੇ ਕੰਮ। ਟੈਂਪਰੇਰੀ ਵਰਕ ਇਸ ਨੂੰ ਗਿਣਿਆ ਜਾਂਦਾ ਹੈ ਕਿਉਂਕਿ ਇਸ ਦੇ ਵਿੱਚ ਕੀ ਇੱਕ ਸ਼ਖਸ ਹੈ ਜੋ ਟੈਂਪਰੇਰੀ ਤੌਰ ਤੇ ਵੀ ਇਸ ਨੂੰ ਕਰ ਸਕਦਾ ਹੈ ਔਰ ਇਸ ਨੂੰ ਜੋ ਕਰਨ ਦੇ ਲਈ ਜੋ ਮਿਹਨਤ ਹੈ ਜੋ ਆਪਣੀ ਹੁੰਦੀ ਵੈ ਡਰਾਈਵਰ ਦੀ, ਜਿੰਨੀ ਵੱਧ ਜੋ ਡਿਲੀਵਰੀ ਕਰੇਗਾ ਉਨੀ ਹੀ ਕਮਿਸ਼ਨ ਮਿਲਦੀ ਵੈ। ਸੋ ਬਾਕੀ ਵੀ ਇੱਥੇ ਰਾਈਡਰਸ ਮੌਜੂਦ ਨੇ, ਰਾਈਡਰਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਦਾ ਵੈ ਇਹ ਸਿਸਟਮ ਹੈ, ਜੋ ਨਵਾਂ ਬਿਆਨ ਹੈ, ਜੋ ਐਲਾਨ ਹੈ ਕੀਤਾ ਗਿਆ ਵਾ ਕੇਂਦਰ ਸਰਕਾਰ ਦੇ ਵੱਲੋਂ, ਸੋ ਇਸ ਦੇ ਬਾਰੇ ਗੱਲਬਾਤ ਕਰਦੇ ਨੇ। ਸੋ ਬਿਲਕੁਲ ਵੀਰੇ, ਅੱਜ ਇੱਕ ਐਲਾਨ ਕੀਤਾ ਗਿਆ ਵਾ ਕੇਂਦਰ ਸਰਕਾਰ ਦੇ ਵੱਲੋਂ, ਬਜਟ ਪੇਸ਼ ਕੀਤਾ ਗਿਆ ਸੀ, ਉਸ ਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੇ ਰਾਈਡਰਸ ਨੇ, ਕੈਬ ਡਰਾਈਵਰਸ ਨੇ, ਉਹਨਾਂ ਦੇ ਲਈ ਐਲਾਨ ਹੈ ਜੀ। ਬਿਲਕੁਲ, ਸੋ ਉਹਨਾਂ ਦੇ ਲਈ ਐਲਾਨ ਕੀਤਾ ਗਿਆ ਵਾ ਜੀ ਕਿ ਈ ਸ਼ਰਮ ਕਾਰਡ ਉਹਨਾਂ ਦੇ ਬਣਾਏ ਜਾਣਗੇ ਅਤੇ ਉਹਨਾਂ ਨੂੰ ਜੋੜਿਆ ਜਾਵੇਗਾ ਪ੍ਰਧਾਨ ਮੰਤਰੀ ਆਰੋਗਯ ਯੋਜਨਾ ਦੇ ਨਾਲ। ਕਿਵੇਂ ਦਾ ਲੱਗਿਆ ਇਹ ਫੈਸਲਾ?
ਵੀਰੇ, ਹੁਣ ਮੇਰੇ ਕੋਲ ਨਾ ਈ ਸ਼ਰਮ ਕਾਰਡ ਪਿਆ ਬਣਿਆ, ਮੈਂ ਘਰੇ ਪਿਆ, ਨਹੀਂ ਤਾਂ ਦਿਖਾਵਾਂ, ਕੁਛ ਨਹੀਂ ਮਿਲਦਾ। ਕਹਿੰਦੇ ਹੀ ਆ, ਵਾਅਦੇ ਹੀ ਆ ਸਰਕਾਰਾਂ ਦੇ, ਕੁਛ ਨਹੀਂ ਮਿਲਦਾ।
ਅੱਛਾ, ਜੇ ਸਿਹਤ ਦੇ ਲਈ ਫਾਇਦਾ ਮਿਲੇਗਾ, ਕਿਵੇਂ ਦਾ ਲੱਗੇਗਾ ਜੀ?
ਸਰ, ਜੇ ਕੁਛ ਮਿਲੇ ਤਾਂ ਵਧੀਆ ਹੀ ਗੱਲ ਹੈ। ਬਸ ਇਹ ਜ਼ਿਆਦਾਤਰ ਜਿਹੜੇ ਪ੍ਰਵਾਸੀ ਆ ਉਹਨਾਂ ਲਈ ਆ, ਪੰਜਾਬੀ ਬੰਦਿਆਂ ਲਈ ਕੁਛ ਨਹੀਂ ਗਾ, ਤੇ ਸਿੱਧੀ ਜਿਹੀ ਗੱਲ ਕਰੀਏ ਤਾਂ।
ਇਸ ਦੇ ਵਿੱਚ ਕਿਹਾ ਗਿਆ ਕਿ 1 ਕਰੋੜ ਬੰਦਿਆਂ ਨੂੰ ਸਹੂਲਤ ਮਿਲੇਗੀ, ਕਿਵੇਂ ਦਾ ਇਹ ਲੱਗ ਰਿਹਾ ਫੈਸਲਾ, ਸਹੂਲਤ ਮਿਲੇਗੀ ਲੱਗ ਰਿਹਾ ਜੀ?
ਮਿਲੇ ਤਾਂ ਸਹੀ, ਮਿਲੇ ਤਾਂ ਸਹੀ, ਵਧੀਆ ਜੇ ਮਿਲੇ ਸਾਨੂੰ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਇਸ ਕੰਮ ਨਾਲ ਜੁੜੇ?
ਘੱਟੋ ਘੱਟ 3-4 ਸਾਲ ਹੋ ਗਏ ਕਰਦੇ ਨੂੰ।
ਕਿਵੇਂ ਦਾ ਰਹਿੰਦਾ ਵੈ, ਕਿਉਂਕਿ ਇਸ ਨੂੰ ਟੈਂਪਰੇਰੀ ਵਰਕ ਵੀ ਗਿਣਿਆ ਜਾਂਦਾ ਵੈ, ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਲੋਕ ਇਸ ਨੂੰ ਪ੍ਰਾਈਵੇਟ ਤੌਰ ਤੇ ਵੀ ਕਰਦੇ ਨੇ, ਯਾਨੀ ਕਿ ਇੱਕ ਸਮੇਂ ਤੇ ਦੋ ਤਰ੍ਹਾਂ ਦੇ ਕੰਮ ਵੀ ਹੋ ਜਾਂਦੇ ਨੇ।
ਭਾਜੀ, ਕੋਈ ਵੀ ਹੁਣ ਚਾਹੇ ਪੜ੍ਹਿਆ ਲਿਖਿਆ ਚਾਹੇ ਵਿਹਲਾ ਵਾ ਹਨਾ, ਘੱਟ ਪੜ੍ਹਿਆ ਲਿਖਿਆ ਬੰਦਾ ਹਮੇਸ਼ਾ ਮਿਹਨਤ ਕਰਨ ਨੂੰ ਹੀ ਆ। ਹੁਣ ਤੁਸੀਂ ਲਾ ਕੇ ਚੱਲੋ, ਸਵੇਰ ਦੇ 9-6 ਵਜੇ ਦੇ ਆਏ ਹੋਏ ਆ, ਬੈਠੇ ਆ। ਜੇ ਕੰਮ ਮਿਲੂ ਤਾਂ ਹੀ ਕਰਾਂਗੇ।
ਕੰਮ ਹੈ ਹੀ ਨਹੀਂ ਗਾ। ਗੌਰਮੈਂਟ ਕਹੀ ਤਾਂ ਜਾਂਦੀ ਹੈ, ਕੰਮ ਤਾਂ ਕੱਢੇ, ਕੰਮ ਨਹੀਂ ਹੈਗਾ। ਸਹੂਲਤਾਂ ਦੇ ਰਹੇ ਆ ਪਰ ਮਿਲ ਨਹੀਂ ਰਹੀਆਂ ਸਾਨੂੰ।
ਸੋ ਬਿਲਕੁਲ ਜੋ ਇਹ ਗੱਲ ਕਹਿਣੀ ਹੈ ਕਿ ਸਹੂਲਤਾਂ ਲੋਕਾਂ ਤੱਕ ਪਹੁੰਚਣਗੀਆਂ ਤਾਂ ਫਾਇਦਾ ਹੋਵੇਗਾ, ਕਾਗਜ਼ਾਂ ਦੇ ਵਿੱਚ ਨਹੀਂ ਹੋਵੇਗਾ। ਸੋ ਬਿਲਕੁਲ ਭਾਰੀ ਗਿਣਤੀ ਦੇ ਵਿੱਚ ਲੋਕ ਇਹ ਕੰਮ ਕਰਦੇ ਨੇ, ਇਹ ਕੰਮ ਨਾਲ ਜੁੜੇ ਹੋਏ ਨੇ, ਕਿੱਤੇ ਨਾਲ ਜੁੜੇ ਹੋਏ ਨੇ। ਫੂਡ ਡਿਲੀਵਰੀ ਹੋਵੇ, ਚਾਹੇ ਕੈਬ ਡਰਾਈਵਰਸ ਹੋਣ, ਚਾਹੇ ਫ੍ਰੀਲੈਂਸ ਹੋਣ, ਵੱਖ-ਵੱਖ ਤਰ੍ਹਾਂ ਦੇ ਕੰਮ ਨੇ। ਇੱਕ ਵਾਰ ਤਸਵੀਰਾਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਨੌਜਵਾਨ ਇਸ ਕੰਮ ਦੇ ਨਾਲ ਜੁੜਿਆ ਹੋਇਆ ਹੈ। ਇਹ ਜੋ ਅੱਜ ਬਜਟ ਦੇ ਵਿੱਚ ਐਲਾਨ ਕੀਤਾ ਗਿਆ ਹੈ ਕਿ ਤਕਰੀਬਨ ਦੇਸ਼ ਦੇ 1 ਕਰੋੜ ਜੋ ਅਜਿਹੇ ਕਾਮੇ ਨੇ, ਚਾਹੇ ਉਹ ਫੂਡ ਡਿਲੀਵਰੀ ਹੋਵੇ, ਕੈਬ ਡਰਾਈਵਰ ਹੋਵੇ, ਲੌਜਿਸਟਿਕ ਹੋਵੇ, ਆਨਲਾਈਨ ਸਰਵਿਸ ਹੋਣ, ਲੱਖਾਂ ਹੀ ਲੋਕਾਂ ਨੂੰ ਜੋ ਕਿ ਇਹ ਕੰਮ ਕਰ ਰਹੇ ਨੇ ਸਹੂਲਤ ਮਿਲੇਗੀ। ਸੋ ਦੱਸ ਦਈਏ ਕਿ ਰੋਜ਼ਗਾਰ ਇਹ ਅਸਥਾਈ ਹੁੰਦਾ ਵੈ, ਕੰਪਨੀਆਂ ਦੇ ਵੱਲੋਂ ਕੋਈ ਵੀ ਐਕਸਟਰਾ ਵੈ ਜੋ ਕਿ ਲਾਭ ਇਸ ਦੇ ਵਿੱਚ ਨਹੀਂ ਦਿੱਤਾ ਜਾਂਦਾ ਵੈ। ਸੋ ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆ ਸਰਕਾਰ ਦੇ ਵੱਲੋਂ ਇਕਨੋਮੀ ਅਤੇ ਜੋ ਕਿ ਕਰਮਚਾਰੀਆਂ ਦੇ ਲਈ ਇਹ ਮਹੱਤਵਪੂਰਨ ਫੈਸਲਾ ਵੈ ਜੋ ਅੱਜ ਕੀਤਾ ਗਿਆ ਵੈ। ਈ ਸ਼ਰਮ ਪੋਰਟਲ ਦੇ ਵਿੱਚ ਰਜਿਸਟ੍ਰੇਸ਼ਨ ਕਰਵਾਈ ਜਾਵੇਗੀ ਅਤੇ ਜੋ ਕਿ ਅਜਿਹੇ ਡਰਾਈਵਰਸ ਨੇ, ਚਾਹੇ ਉਹ Zomato, Swiggy, Blinkit, Uber, Ola, ਵੱਖ-ਵੱਖ ਜੋ ਕਿ ਅਦਾਇਰਿਆਂ ਦੇ ਨਾਲ ਜੁੜੇ ਹੋਏ ਡਰਾਈਵਰਸ ਨੇ, ਉਹਨਾਂ ਨੂੰ ਇਸ ਦੀ ਸਹੂਲਤ ਹੈ ਜੋ ਕਿ ਦਿੱਤੀ ਜਾਵੇਗੀ। ਇਹ ਯੋਜਨਾ ਹੈ ਜੋ ਕਿ ਅੱਜ ਬਜਟ ਦੇ ਵਿੱਚ ਪੇਸ਼ ਕੀਤੀ ਗਈ ਹੈ ਔਰ ਜੋ ਕਿ ਜੋ ਡਰਾਈਵਰਸ ਨੇ ਉਹਨਾਂ ਦਾ ਕਹਿਣਾ ਹੈ ਕਿ ਇਹ ਯੋਜਨਾ ਦਾ ਲਾਭ ਉਦੋਂ ਹੀ ਫਾਇਦਾ ਹੈ, ਉਦੋਂ ਹੀ ਲਾਭ ਮਿਲੇਗਾ ਜੇਕਰ ਤਾਂ ਹੀ ਇਸ ਦੇ ਐਲਾਨ ਕਰੇ ਦਾ ਫਾਇਦਾ ਹੋਵੇਗਾ। ਔਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।